ਹੈਲੋ, ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਬਹੁਤ ਵਧੀਆ ਹੋਵੋਗੇ ਔਰ ਆਪਣੀਆਂ ਹੌਲੀਡੇਜ਼ ਨੂੰ ਬਹੁਤ ਵਧੀਆ ਢੰਗ ਨਾਲ ਇੰਜੋਏ ਕਰ ਰਹੇ ਹੋਵੋਗੇ। ਅੱਜ ਮੈਂ ਲੈ ਕੇ ਆਈ ਹਾਂ ਆਪਣੀ first video with the first thought of the day. ਅੱਜ ਦਾ ਮੇਰਾ ਥਾਟ ਹੈ ਜੀ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। It's a ਜੋ ਇਹ ਲਾਈਨ ਹੈ, ਇਹ ਆਸਾ ਦੀ ਵਾਰ, ਗੁਰੂ ਨਾਨਕ ਦੇਵ ਜੀ ਵੱਲੋਂ ਰਚਿਤ ਜਿਹੜੀ ਸਾਡੀ ਬਾਣੀ ਹੈ, ਉਹਦੇ ਵਿੱਚੋਂ ਲਈ ਗਈ ਇਹ ਤੁਕ ਹੈ ਕਿ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। It ਮੀਨ ਬੱਚੇ ਕੀ ਹੈ ਕਿ ਸਾਨੂੰ ਆਪਣਾ ਜਿਹੜਾ ਕੰਮ ਹੈ, ਹਰ ਇੱਕ ਕੰਮ ਹੈ ਜਿਹੜਾ ਸਾਡਾ, ਉਹ ਸਾਨੂੰ ਆਪਣੇ ਆਪਣੇ ਹੱਥੀਂ ਖੁਦ ਕਰਨਾ ਚਾਹੀਦਾ ਹੈ, ਬਜਾਏ ਕਿ ਅਸੀਂ ਕਿਸੇ ਹੋਰ ਨੂੰ ਵੇਖੀਏ ਕਿ ਕੋਈ ਪਰਟੀਕੂਲਰ ਦੂਸਰਾ ਵਿਅਕਤੀ ਆ ਕੇ ਸਾਡਾ ਕੰਮ ਕਰ ਜਾਵੇ। ਬੇਟਾ, ਲਾਈਫ ਦੇ ਵਿੱਚ ਜਿਹੜੇ ਵੀ ਬੱਚੇ ਨੇ ਸਕਸੈਸ ਹੋਣਾ ਹੈ, ਜਿਹੜੇ ਵੀ ਵਿਅਕਤੀ ਨੇ, ਕਿਸੇ ਵੀ ਪਰਸਨ ਨੇ ਸਕਸੈਸ ਹੋਣਾ, ਉਹ ਸਕਸੈਸ, ਸਫਲ ਤਾਈਓ ਹੋ ਸਕਦਾ ਹੈ ਜੇਕਰ ਉਹ ਆਪਣਾ ਜਿਹੜਾ ਵਰਕ ਹੈ ਆਪਣੇ ਹੱਥ ਦੇ ਨਾਲ ਕਰੇਗਾ, ਸਟਰਗਲ ਕਰੇਗਾ, ਮਿਹਨਤ ਕਰੇਗਾ, ਹਾਰਡ ਵਰਕ ਕਰੇਗਾ, ਤਾਈਓ ਕੀ ਹੈ, ਅਸਲ ਮਾਇਨੇ ਦੇ ਵਿੱਚ ਜਿਹੜੀ ਸਕਸੈਸ ਹੈ ਉਹ ਉਹ ਵਿਅਕਤੀ ਨੂੰ ਮਿਲ ਸਕਦੀ ਹੈ। ਜੋ ਵਿਅਕਤੀ ਦੂਸਰਿਆਂ ਦੇ ਉੱਪਰ ਡਿਪੈਂਡੈਂਟ ਰਹਿੰਦਾ ਹੈ ਕਿ ਕੋਈ ਦੂਸਰਾ ਵਿਅਕਤੀ ਆ ਕੇ ਮੇਰਾ ਕੰਮ ਕਰ ਜਾਵੇ, ਉਹ ਜਿਹੜਾ ਪਰਸਨ ਹੈ ਕਦੇ ਸਕਸੈਸ ਨਹੀਂ ਹੁੰਦਾ। ਸੋ ਸਾਨੂੰ ਆਪਣੇ ਜਿਹੜੇ ਕੰਮ ਨੇ ਖੁਦ ਆਪਣੇ ਹੱਥੀਂ ਕਰਨੇ ਚਾਹੀਦੇ ਨੇ। ਸੋ ਵਧੀਆ ਕੰਮ ਕਰੋ, ਮਿਹਨਤ ਕਰੋ, ਹਾਰਡ ਵਰਕ ਕਰੋ, ਸਟਰਗਲ ਕਰੋ। ਮਿਹਨਤ ਕਰੋਗੇ, ਕੰਮ ਵਧੀਆ ਹੋਏਗਾ ਅਤੇ ਐਕਸਪੀਰੀਅੰਸ ਹੋਏਗਾ, ਖੁਸ਼ੀ ਮਿਲੇਗੀ ਆਪਣੇ ਹੱਥ ਕੰਮ ਕਰਨ ਦੇ ਨਾਲ। ਸੋ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ।